ਮੈਂ ਐਕਟਰੈਸ ਕਮਲਪ੍ਰੀਤ ਨਸਮਾ। ਪਟਿਆਲੇ ਦੇ ਵਿੱਚ ਤ੍ਰਿਪੜੀ ਦੇ ਵਿੱਚ ਐਸਪੀ ਯੂਨੀਸੈਕਸ ਜਿਮ ਹੈ, ਉੱਥੇ Teej ਸੈਲੀਬ੍ਰੇਟ ਕੀਤੀ ਜਾ ਰਹੀ ਹੈ ਤੇ ਬਹੁਤ ਅੱਛੀ ਗੱਲ ਆ ਕਿ ਯੰਗ ਜਿਹੀਆਂ ਕੁੜੀਆਂ ਨੇ ਜਿਹੜੀਆਂ ਜਿਮ ਕਰਦੀਆਂ ਨੇ, ਭੰਗੜਾ ਸਿੱਖਦੀਆਂ ਨੇ ਤੇ ਉਸ ਤੋਂ ਬਾਅਦ ਇੱਕ ਪ੍ਰੋਗਰਾਮ ਉਹਨਾਂ ਨੇ ਪੂਰਾ ਆਰਗੇਨਾਈਜ਼ ਕੀਤਾ ਹੈ। ਇਹ ਬਹੁਤ ਅੱਛੀ ਗੱਲ ਆ। ਸਾਰੇ ਵਧਾਈ ਦੇ ਪਾਤਰ ਨੇ ਜਿਹੜੇ ਪਰਫਾਰਮ ਕਰ ਰਹੇ ਨੇ ਤੇ ਇਸ ਜਿਮ ਦੇ ਓਨਰ ਜਿਨ੍ਹਾਂ ਨੇ ਕਰਵਾਇਆ। ਬਹੁਤ ਵਧੀਆ ਉਪਰਾਲਾ ਹੈ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ ਸੀ। ਯੰਗਸਟਰਸ ਨੂੰ ਤਾਂ ਖਾਸ ਕਰਕੇ ਨਹੀਂ ਪਤਾ ਵੀ ਕਿ ਇਹ ਕੀ ਹੁੰਦਾ ਹੈ, ਕਿਉਂ ਹੁੰਦਾ। ਸੋ ਮੈਨੂੰ ਲੱਗਦਾ ਕਿ ਇੱਦਾਂ ਦਾ ਕੁਝ ਹੁੰਦਾ ਰਹਿਣਾ ਚਾਹੀਦਾ ਤੇ ਜਿਮ ਦੇ ਵਿੱਚ ਹੋ ਰਿਹਾ, ਇਹ ਸਭ ਤੋਂ ਵੱਡੀ ਗੱਲ ਹੈ ਤੇ ਖੂਬਸੂਰਤ ਗੱਲ ਹੈ।
ਤੁਸੀਂ ਐਕਟਰੈਸ ਹੋ, ਫਿਲਮਾਂ ਦੇ ਵਿੱਚ ਵੀ ਘੱਟ ਹੀ ਦਿਖਾਇਆ ਜਾਂਦਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ ਤੇ ਤੀਆਂ ਨੂੰ ਕਹਿੰਦੇ ਪ੍ਰੋਗਰਾਮ ਵੀ ਰੱਖੀ ਜਾਣ ਤੀਆਂ ਦੇ।
ਹਾਂ, ਆਫ ਕੋਰਸ, ਪਹਿਲਾਂ ਕਾਫੀ ਦਿਖਾਇਆ ਜਾਂਦਾ ਸੀ। ਹੁਣ ਜਿਵੇਂ ਜਿਵੇਂ ਟਾਈਮ ਚੇਂਜ ਹੁੰਦਾ ਜਾ ਰਿਹਾ ਤਾਂ ਆਫ ਕੋਰਸ ਫਿਲਮ ਲਾਈਨ ਦਾ ਸਟੋਰੀਜ਼ ਵਗੈਰਾ ਵੀ ਚੇਂਜ ਹੁੰਦੀਆਂ ਜਾਣਗੀਆਂ। ਬਟ ਹਾਂ, ਇਹ ਹੈ ਕਿ ਕੁਛ ਵੀ ਹੋ ਜੇ, ਮੁੜ ਕੇ ਆਪਾਂ ਕਹਿੰਦੇ ਆ ਨਾ ਕਿ ਆਪਣੇ ਘਰ ਵਾਪਸ ਪਹੁੰਚਦੇ ਹਾਂ ਤਾਂ ਉਹ ਵਿਰਾਸਤ ਜਿਹੜੀ ਹੈਗੀ ਆ ਬੰਦਾ ਕਦੇ ਨਹੀਂ ਭੁੱਲਦਾ ਹੈਗਾ। ਸੋ ਇਹ ਫਿਲਮ ਇੰਡਸਟਰੀ ਵੀ ਵਾਪਸ ਉੱਥੇ ਆਈ ਜਾਊਗੀ ਕਿਉਂਕਿ ਆਉਣਾ ਹੀ ਪੈਣਾ, ਘਰ ਦਾ ਰਾਹ ਤਾਂ ਕੋਈ ਭੁੱਲ ਹੀ ਨਹੀਂ ਸਕਦਾ ਹੈਗਾ।
ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕਿਹੜੀ ਜਗ੍ਹਾ ਤੇ, ਕਿੱਥੇ ਮਨਾਇਆ ਜਾ ਰਿਹਾ ਹੈ?
ਅੱਜ ਇਹ ਐਸਪੀ ਜਿਮ ਦੇ ਵਿੱਚ ਮਨਾਇਆ ਜਾ ਰਿਹਾ, ਯੂਨੀਸੈਕਸ ਜਿਮ ਦੇ ਵਿੱਚ, ਤ੍ਰਿਪੜੀ ਦੇ ਵਿੱਚ। ਔਰ ਇਹਨਾਂ ਦੇ ਜਿਹੜੇ ਓਨਰ ਨੇ ਮਿਸਟਰ ਬੱਬਰ, ਬਰਿੰਦਰ ਬੱਬਰ, ਮੈਂ ਕਹਾਂਗੀ ਕਿ ਉਹਨਾਂ ਦਾ ਇੱਕ ਬਹੁਤ ਹੀ ਖੂਬਸੂਰਤ ਉਪਰਾਲਾ ਹੈ ਕਿ ਅੱਜ ਦੇ ਇਸ ਮਾਡਰਨ ਯੁੱਗ ਵਿੱਚ ਜਦੋਂ ਸਾਡੀ ਜਿਹੜੀ ਅਸਲੀ ਪੇਂਡੂ ਪਰੰਪਰਾ ਹੈ ਮਰਦੀ ਜਾ ਰਹੀ ਹੈ, ਖਤਮ ਹੁੰਦੀ ਜਾ ਰਹੀ ਹੈ, ਔਰ ਉਸ ਮਰਦੀ ਹੋਈ ਪਰੰਪਰਾ ਨੂੰ ਇਹਨਾਂ ਨੇ ਸਜੀਵ ਕਰ ਦਿੱਤਾ ਹੈ, ਦੁਬਾਰਾ ਜ਼ਿੰਦਾ ਕਰ ਦਿੱਤਾ ਹੈ। ਜਿਵੇਂ ਕਿ ਸਦੀਆਂ ਪਹਿਲਾਂ ਤੀਆਂ ਦਾ ਤਿਉਹਾਰ ਸ਼ੁਰੂ ਹੋਇਆ ਸੀ, ਪਿੰਡਾਂ ਦੇ ਵਿੱਚ ਲੜਕੀਆਂ ਨੂੰ, ਔਰਤਾਂ ਨੂੰ ਬੜਾ ਚਾਅ ਹੁੰਦਾ ਸੀ, ਤੀਆਂ ਦੇ ਮੇਲੇ ਲੱਗਦੇ ਸਨ, ਲੋਕੀ ਚੂੜੀਆਂ ਚੜਾਉਂਦੇ ਸਨ, ਗਹਿਣੇ ਪਾਉਂਦੀਆਂ ਸਨ ਕੁੜੀਆਂ ਔਰ ਪੀਂਘਾਂ ਝੂਟਦੀਆਂ ਸਨ। ਬੜੇ ਖੂਬਸੂਰਤ ਤਰੀਕੇ ਦੇ ਨਾਲ ਤੀਆਂ ਮਨਾਈਆਂ ਜਾਂਦੀਆਂ ਸਨ। ਪਰ ਅੱਜ ਦਾ ਜਿਹੜਾ ਮਾਡਰਨ ਯੁੱਗ ਹੈ, ਸੋਸ਼ਲ ਮੀਡੀਆ ਦੇ ਵਿੱਚ ਸਿਮਟ ਕੇ ਰਹਿ ਗਿਆ। ਅੱਜ ਜਿਹੜੇ ਵੀ ਘਰ ਦੀ ਅਸੀਂ ਗੱਲ ਕਰਾਂਗੇ, ਉਸੇ ਘਰ ਦੇ ਵਿੱਚ ਲੋਕ ਟੀਵੀ ਚੈਨਲਸ ਦੇ ਉੱਤੇ ਉਹੀ ਬਾਸੀ ਸੋਪਸ, ਸੱਸ ਨੂੰਹ ਦੇ ਝਗੜੇ, ਮਤਲਬ ਕੁਝ ਵੀ ਪੋਜ਼ਿਟਿਵ ਨਹੀਂ ਹੈ। ਜਦੋਂ ਤੁਸੀਂ ਸੀਰੀਅਲਸ ਵੀ ਦੇਖਦੇ ਹੋ, ਉਹਨਾਂ ਚੋਂ ਵੀ ਨੈਗੇਟਿਵ ਵਾਈਬਸ ਸਾਨੂੰ ਆਉਂਦੀਆਂ ਨੇ। ਤੇ ਇਹੋ ਜਿਹੇ ਸਮੇਂ ਦੇ ਵਿੱਚ ਉਸ ਪੁਰਾਣੀ ਪਰੰਪਰਾ ਨੂੰ ਜਾਗਰਿਤ ਕਰ ਦੇਣਾ, ਜਿੰਮ ਦੀਆਂ ਉਹ ਲੜਕੀਆਂ ਜਿਹੜੀਆਂ ਕਸਰਤ ਕਰਕੇ ਆਪਣੇ ਸਰੀਰ ਨੂੰ ਦੁਬਾਰਾ ਤੋਂ ਨਾਰਮਲ ਸੁੰਦਰ ਬਣਾਉਂਦੀਆਂ ਨੇ, ਤਾਕਤਵਰ ਬਣਾਉਂਦੀਆਂ ਨੇ, ਉਹ ਲੜਕੀਆਂ ਜਦੋਂ ਗਿੱਧੇ ਦੀ ਤਾਲ ਦੇ ਉੱਤੇ ਥਰਕਦੀਆਂ ਨੇ, ਜਦੋਂ ਬੋਲੀਆਂ ਪਾਉਂਦੀਆਂ ਨੇ, ਜਦੋਂ ਸੋਹਣਾ ਪਹਿਰਾਵਾ ਪਾ ਕੇ ਨੱਚਦੀਆਂ ਨੇ, ਉਹ ਇੱਕ ਇੰਨਾ ਖੂਬਸੂਰਤ ਹੈ ਦੇਖਣ ਦੇ ਵਿੱਚ ਔਰ ਇੰਨਾ ਸੋਹਣਾ ਅਹਿਸਾਸ ਹੈ ਕਿ ਜਿਹਨੂੰ ਮੈਂ ਐਕਸਪਲੇਨ ਵੀ ਨਹੀਂ ਕਰ ਸਕਦੀ ਕਿ ਅੱਜ ਮੈਨੂੰ ਆ ਕੇ ਇੱਥੇ ਇੰਨਾ ਚੰਗਾ ਲੱਗਿਆ ਮਿਸਟਰ ਬੱਬਰ ਉਹਨਾਂ ਦੇ ਮਦਰ ਹੈਗੇ ਨੇ ਇੱਥੇ, ਫਾਦਰ ਵੀ ਨੇ। ਮੈਂ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਵਧਾਈ ਦਾਂਗੀ ਕਿ ਇਹਨਾਂ ਨੇ ਇੱਕ ਇਹੋ ਜਿਹਾ ਬੇਟਾ ਪੈਦਾ ਕੀਤਾ ਹੈ ਜਿਹੜਾ, ਦੇਖੋ, ਜਿਮ ਲਗਾਉਣਾ ਤਾਂ ਇੱਕ ਮਾਡਰਨ ਜ਼ਮਾਨੇ ਦੀ ਗੱਲ ਹੈ ਨਾ, ਕਿ ਜਿਮ ਲਗਾਉਣ ਦੇ ਨਾਲ ਉਸ ਪਰੰਪਰਾ ਨੂੰ ਮੁੜ ਕੇ ਸਜੀਵ ਕਰਨਾ। ਉਹ ਲੜਕੀਆਂ ਕੋਈ ਨੌਕਰੀ ਕਰ ਰਹੀ ਹੈ, ਕੋਈ ਪੜ੍ਹ ਰਹੀ ਹੈ, ਕੋਈ ਘਰੇਲੂ ਇਸਤਰੀ ਹੈ, ਤੇ ਸਾਰੀਆਂ ਇੱਕ ਥਾਂ ਦੇ ਉੱਤੇ, ਇੱਕ ਪਲੇਟਫਾਰਮ ਦੇ ਉੱਤੇ ਅੱਜ ਇਕੱਠੀਆਂ ਹੋ ਕੇ ਇਸ ਦਿਨ ਨੂੰ ਇੰਜੋਏ ਕਰ ਰਹੀਆਂ ਨੇ। ਔਰ ਕੁਦਰਤ ਨੇ ਵੀ ਦੇਖੋ ਕਮਾਲ ਕਰ ਦਿੱਤੀ ਹੈ ਕਿ ਅੱਜ ਸਵੇਰ ਤੋਂ ਬਾਰਿਸ਼ ਹੋ ਰਹੀ ਹੈ। ਉਹ ਬਾਰਿਸ਼ ਜਿਹਦੇ ਲਈ ਪੂਰਾ patiala ਤਰਸਿਆ ਹੋਇਆ ਸੀ, ਅੱਜ ਇਹਨਾਂ ਦੇ ਤੀਆਂ ਦੇ ਤਿਉਹਾਰ ਨੇ, ਮੈਂ ਕਹਾਂਗੀ, ਇਹਨਾਂ ਸੁਆਣੀਆਂ, ਇਹਨਾਂ ਲੜਕੀਆਂ, ਇਹਨਾਂ ਬੀਬੀਆਂ, ਇਹਨਾਂ ਕੰਜਕਾਂ, ਇਹਨਾਂ ਖੂਬਸੂਰਤ ਲੜਕੀਆਂ ਦੀ ਜਿਹੜਾ tia da tyohar ਹੈ, ਇਹਨੇ ਇੱਕ ਨਵਾਂ ਵਾਤਾਵਰਨ ਪਟਿਆਲੇ ਨੂੰ ਮੁਹੱਈਆ ਕਰਾ ਦਿੱਤਾ ਹੈ। Thank you.
Sir, ਮੇਰਾ ਨਾਮ ਰੁਪਿੰਦਰ ਕੌਰ ਹੈ। ਮੈਂ ਵਰਿੰਦਰ ਬੱਬਰ ਦੀ wife and FT garage fitness garage Tripuri town Patiala. ਇੱਥੇ ਤੀਆਂ ਦਾ ਫੈਸਟੀਵਲ ਕਰਵਾਇਆ ਜਾ ਰਿਹਾ। ਸਾਰੀਆਂ ਕੁੜੀਆਂ ਨੂੰ ਮੈਸੇਜ ਗਿਆ ਸੀਗਾ, ਇਸ ਕਰਕੇ ਉਹ ਸਾਰੇ ਕੁੜੀਆਂ ਤੇ ਮਾਤਾਵਾਂ, ਮੇਰੀਆਂ ਭੈਣਾਂ ਸਾਰੀਆਂ ਬਹੁਤ ਬਹੁਤ ਸੋਹਣੀਆਂ ਸੋਹਣੀਆਂ ਬਣ ਕੇ ਆਈਆਂ ਨੇ ਤੇ ਤੁਸੀਂ ਦੇਖ ਵੀ ਸਕਦੇ ਹੋ, ਉਹਨਾਂ ਨੇ ਗਿੱਧਾ ਵੀ ਬਹੁਤ ਅੱਛਾ ਕੀਤਾ ਤੇ ਸਾਰਿਆਂ ਨੂੰ ਮੈਂ thank you ਕਰਦੀ ਹਾਂ। Thank you.